ਅਸੀਂ ਰੋਪੜ ਸ਼ਹਿਰ ਤੋਂ ਆਏ ਹਾਂ। ਰੋਪੜ ਸ਼ਹਿਰ ਦੇ ਲਾਗੇ ਸਾਡਾ ਪਿੰਡ ਹੈ। ਭਾਈ Amritpal Singh ਜੀ ਦੇ ਪ੍ਰਚਾਰ ਦੇ ਲਈ ਇੱਥੇ ਪਹੁੰਚੇ ਹਾਂ।
ਬਾਈ ਜੀ, ਤੁਸੀਂ ਕੀ ਕਰਦੇ ਹੋ ਕਿੱਤੇ ਵਜੋਂ?
ਮੈਂ ਕਿੱਤੇ ਵਜੋਂ ਬਾਈ ਪ੍ਰੋਫੈਸ਼ਨ ਐਡਵੋਕੇਟ ਹਾਂ ਜੀ।
ਪਰ ਉਹ ਕਹਿੰਦੇ ਵੀ ਕਾਨੂੰਨ ਦੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਤਾਂ ਜੀ ਪਰਵਾਹ ਨਹੀਂ ਕੀਤੀ, ਕਾਨੂੰਨ ਦੀਆਂ ਧੱਜੀਆਂ ਉਡਾਤੀਆਂ, ਇਦਾਂ ਦੀ ਗੱਲਾਂ ਸੁਣਨ ਨੂੰ ਮਿਲਦੀਆਂ, ਤੁਸੀਂ ਐਡਵੋਕੇਟ ਹੋ ਕੇ ਨਾਲ ਚੱਲ ਪਏ।
ਕੋਈ ਉਹਨਾਂ ਵੱਲੋਂ ਕਾਨੂੰਨ ਦੀ ਧੱਜੀ ਨਹੀਂ ਉਡਾਈ ਗਈ। ਜੇ ਕਾਨੂੰਨ ਦੀਆਂ ਧੱਜੀਆਂ, ਉਹ ਤਾਂ ਮੌਕੇ ਦੀਆਂ ਸਰਕਾਰਾਂ ਨੇ, ਜੋ ਜੋ ਅੱਜ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨੇ ਕਾਨੂੰਨ ਦੀ ਧੱਜੀ ਉਡਾਈ ਹੈ। ਜੇ ਉਹਦੇ ਖਿਲਾਫ ਕੋਈ ਕਾਰਵਾਈ ਸੀ ਤਾਂ ਪਹਿਲਾਂ ਉਹਨੂੰ ਅਮਲ ਦੇ ਵਿੱਚ ਲਿਆਉਂਦੇ, ਕੋਈ ਇਨਕੁਆਇਰੀ ਕਰਦੇ, ਉਹਨਾਂ ਨੂੰ ਬੁਲਾਉਂਦੇ ਕਿ ਤੁਹਾਡੇ ਖਿਲਾਫ ਸਾਨੂੰ ਕੋਈ ਦਰਖਾਸਤ ਆਈ ਹੈ ਤੇ ਇਹ ਗੱਲ ਕਰਦੇ, ਪਰੰਤੂ ਨਹੀਂ। ਐਨ ਐਸ ਏ ਹੁਣ ਐਨ ਐਸ ਏ ਇੱਕ ਸਾਲ ਦੇ ਤਿੰਨ ਮਹੀਨੇ ਦੇ ਲਈ ਐਨ ਐਸ ਏ ਲੱਗਦੀ ਹੈ ਇੱਕ ਵਾਰੀ ਦੇ ਉੱਤੇ, ਉਸ ਨੂੰ ਐਕਸਟੈਂਡ ਕੀਤਾ ਜਾਂਦਾ, ਇੱਕ ਸਾਲ ਦੇ ਲਈ ਐਕਸਟੈਂਡ ਕੀਤਾ ਜਾ ਸਕਦਾ। ਹੁਣ ਇੱਕ ਸਾਲ ਤੋਂ ਭਾਈ ਸਾਹਿਬ ਅੰਦਰ ਸੀ, ਗਵਰਨਮੈਂਟ ਨੂੰ ਐਸਾ ਕਿਹੜਾ ਉਹਨਾਂ ਨੇ ਅੰਦਰ ਬੈਠਿਆਂ ਨੇ ਇਹੋ ਜਿਹੇ ਕਿਹੜੇ ਸ਼ਬਦ ਬੋਲ ਦਿੱਤੇ ਕਿ ਕੀ ਉਹਨਾਂ ਨੂੰ ਡਰ ਸੀ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਦੁਬਾਰਾ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ। ਇੰਨੇ ਲੋਕ ਉਰੇ ਧਰਮ ਨੂੰ ਲੈ ਕੇ ਹੋਰ ਅਨੇਕਾਂ ਹੀ ਚੀਜ਼ਾਂ ਨੂੰ ਲੈ ਕੇ ਅਪਸ਼ਬਦ ਬੋਲਦੇ ਨੇ, ਬਹੁਤ ਜਿਹੜੀਆਂ ਅਸ਼ਲੀਲ ਗੱਲਾਂ ਹੁੰਦੀਆਂ, ਉਹਨਾਂ ਨੂੰ ਕਦੇ ਇਦਾਂ ਦੀਆਂ ਚੀਜ਼ਾਂ ਨਹੀਂ ਲੱਗਦੀਆਂ।
ਬਹੁਤ ਸਾਰੇ ਵਿਰੋਧੀ ਜਿਹੜੇ ਹੈਗੇ ਉਹਨਾਂ ਦੇ, ਉਹ ਇਹ ਕਹਿੰਦੇ ਵੀ ਐਨ ਐਸ ਏ ਕਿਹੜਾ ਟੁੱਟ ਜੂਗੀ ਫਿਰ ਇਦਾਂ, ਜੇ ਜਿੱਤ ਵੀ ਗਏ ਫਿਰ ਬਾਹਰ ਆ ਹੀ ਨਹੀਂ ਸਕਦੇ, ਕੋਈ ਪ੍ਰਾਵਧਾਨ ਹੀ ਨਹੀਂ ਹੈਗਾ ਕਾਨੂੰਨ 'ਚ, ਹੈਗਾ ਕੋਈ ਇਦਾਂ ਜੀ?
ਐਨ ਐਸ ਏ ਇੱਕ ਡੱਕਿਆ ਜਾਂਦਾ, ਇੱਕ ਰਸਟੇਨਿੰਗ ਆਰਡਰ ਹੈ। ਐਨ ਐਸ ਏ ਜੇ ਬਾਦਲਾਂ ਦੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ ਵੀ ਲੱਗੀ ਸੀ ਤਾਂ ਉਹਨਾਂ ਨੂੰ ਵੀ ਡੱਕਿਆ ਗਿਆ ਸੀ, ਪਰੰਤੂ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਗਿਆ।
ਉਹ ਕਹਿੰਦੇ ਜੀ ਅਸੀਂ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਸਾਲ ਲਾਏ, ਅਸੀਂ ਤਾਂ ਕਦੀ ਰੌਲਾ ਨਹੀਂ ਪਾਇਆ ਵੀ ਸਾਨੂੰ ਬਾਹਰ ਕੱਢੋ, ਕਹਿੰਦੇ ਇੱਕ ਸਾਲ 'ਚ ਚੀਕਾਂ ਮਾਰਨੀ ਇਹਨਾਂ ਨੇ ਜੀ।
ਤੰਬਾਕੂ ਵਾਲੇ ਖੇਤ 'ਚ ਤਾਂ ਗੁਰੂ ਦਾ ਘੋੜਾ ਨਹੀਂ ਲੰਘਿਆ ਤੇ ਇੱਕ ਸਿੱਖ ਤੰਬਾਕੂ ਕਿਵੇਂ ਲੈ ਸਕਦਾ?
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਇਸ ਸਮੇਂ ਖਡੂਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਇਹ ਸੀਟ ਦੇ ਉੱਤੇ, ਖਾਸ ਕਰਕੇ ਪੂਰੇ Punjab ਦੀਆਂ ਨਜ਼ਰਾਂ ਬਣੀਆਂ ਹੋਈਆਂ। ਇਹ ਸੀਟ ਦੇ ਵਿੱਚ ਉਤਸ਼ਾਹ ਪੈਂਦਾ Bhai Amritpal Singh ਹੋਰਾਂ ਦੀ ਐਂਟਰੀ ਤੋਂ ਬਾਅਦ। ਹਾਲਾਂਕਿ ਵੱਡੇ ਧੁਰੰਦਰ ਬਾਕੀ ਪਾਰਟੀਆਂ ਦੇ ਵੱਲੋਂ ਵੀ ਉਤਾਰੇ ਗਏ ਆ, ਪਰ ਲੋਕ ਪ੍ਰਚਾਰ ਕਰ ਰਹੇ। ਸੋ ਤੁਹਾਨੂੰ ਮਾਹੌਲ ਦਿਖਾ ਦਿਆਂ ਇੱਕ ਵਾਰੀ ਪਹਿਲਾਂ ਕਿ ਮਾਹੌਲ ਕਿੰਨਾ ਇਸ ਥਾਂ ਦੇ ਉੱਤੇ ਉਤਸ਼ਾਹ ਵਾਲਾ ਬਣਿਆ ਹੋਇਆ। ਹਰ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਹੈ, ਇੱਥੇ ਇੱਕ ਖਾਸ ਤਰ੍ਹਾਂ ਦੇ ਚੋਣ ਨਿਸ਼ਾਨ ਵਾਲੇ Bhai Amritpal Singh ਦੇ ਝੰਡੇ ਵੀ ਇੱਥੇ ਆ। ਸੋ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, ਕਿੱਥੋਂ ਆਏ ਤੁਸੀਂ?
ਅਸੀਂ ਰੋਪੜ ਸ਼ਹਿਰ ਤੋਂ ਆਏ ਹਾਂ। ਰੋਪੜ ਸ਼ਹਿਰ ਦੇ ਲਾਗੇ ਸਾਡਾ ਪਿੰਡ ਹੈ। ਭਾਈ Amritpal Singh ਜੀ ਦੇ ਪ੍ਰਚਾਰ ਦੇ ਲਈ ਇੱਥੇ ਪਹੁੰਚੇ ਹਾਂ, ਕਿਉਂਕਿ ਸਰਕਾਰਾਂ ਕੋਲ ਤੰਤਰ ਹੈ, ਸਰਕਾਰਾਂ ਕੋਲ ਆਪਣਾ ਸੰਗਠਿਤ ਢਾਂਚਾ ਹੈ ਤੇ ਉਹਨਾਂ ਦੇ ਜਵਾਬਦੇਹੀ ਦੇ ਲਈ ਜੋ Bhai Amritpal Singh ਜੀ ਨੇ ਸਾਡੇ ਦਿਲਾਂ ਦੇ ਵਿੱਚ ਆਪਣਾ ਜੋ ਜਗਾਈ ਹੈ, ਇੱਕ ਸਿੱਖ ਕੌਮ ਦੀ ਸਾਡੇ ਦਿਲਾਂ ਦੇ ਵਿੱਚ ਇੱਕ ਅੱਗ ਜਗਾਈ ਹੈ, ਉਸ ਪ੍ਰਤੀ ਅਸੀਂ Bhai Amritpal Singh ਦੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਲਈ ਪਹੁੰਚੇ ਹਾਂ।
ਤੁਸੀਂ ਬੜੀ ਦੂਰੋਂ ਆ ਗਏ ਬਾਈ ਜੀ, ਤੁਹਾਡੇ ਉੱਥੇ ਵੀ ਤਾਂ ਇਲੈਕਸ਼ਨ ਹੋ ਰਹੀ ਆ, ਉੱਥੇ ਤੁਸੀਂ ਕਿਸੇ ਕੈਂਡੀਡੇਟ ਨਾਲ ਕਿਉਂ ਨਹੀਂ ਖੜ ਗਏ ਜੀ?
ਦੇਖੋ, ਜੋ ਇਲੈਕਸ਼ਨ ਆ ਸਾਰੇ Punjab ਦੇ ਵਿੱਚ ਹੋ ਰਹੀਆਂ, ਪਰ ਜੋ ਇਹ ਖਡੂਰ ਸਾਹਿਬ ਹਲਕੇ ਦੀ ਇਲੈਕਸ਼ਨ ਹੈ, ਇੱਕ ਵੱਖਰੀ ਤਰ੍ਹਾਂ ਦੀ ਇਲੈਕਸ਼ਨ ਹੈ, ਜਿੱਥੇ ਪੰਥ ਦੀ ਇਲੈਕਸ਼ਨ ਹੈ, ਸਿੱਖ ਪੰਥ ਦੀ ਹੋਂਦ ਦੀ ਇਲੈਕਸ਼ਨ ਹੈ। ਕਿਉਂਕਿ ਜੋ ਮੌਜੂਦਾ ਸਰਕਾਰ ਸੀ, ਮੌਜੂਦਾ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ Bhai Amritpal Singh ਜੀਆਂ ਨੂੰ ਬਿਨਾਂ ਗੱਲ ਤੋਂ, ਬਿਨਾਂ ਕਿਸੇ ਕਾਰਨ ਤੋਂ ਜੋ ਨਸ਼ਿਆਂ ਦੇ ਵਿਰੁੱਧ ਲਹਿਰ ਲੜ ਚਲਾ ਰਹੇ ਸੀ, ਲੋਕ ਸਿੱਖਾਂ ਨੂੰ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਰਹੇ ਸੀ, ਉਹਨਾਂ ਨੂੰ ਬਿਨਾਂ ਕਿਸੇ ਗੱਲ ਤੋਂ ਅਚਨਚੇਤ NSA ਲਾ ਕੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਨੱਪਿਆ, ਉਹ ਇੱਕ ਸਰਕਾਰ ਨੇ ਬੜਾ ਤਸ਼ੱਦਦ ਕੀਤਾ ਸਾਡੇ ਸਿੱਖ ਪੰਥ ਤੇ ਉੱਤੇ, ਸਿੱਖ ਪੰਥ ਨੂੰ ਜਲੀਲ ਕੀਤਾ। ਸੋ ਇਹ ਇਲੈਕਸ਼ਨਾਂ ਜੋ Bhai Amritpal Singh ਜੀ ਦਾ ਨਿਰਣਾ ਐਮਪੀ ਲੜਨ ਦਾ, ਉਹਨਾਂ ਦਾ ਕੋਈ ਨਿਰਣਾ ਨਹੀਂ ਸੀ, ਪਰੰਤੂ ਉਹਨਾਂ ਨੇ ਇਹ ਨਿਰਣਾ ਕੇਵਲ ਤੇ ਕੇਵਲ ਇਸ ਗੱਲ ਕਰਕੇ ਲਿਆ ਕਿ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੈਂ ਇਕੱਲਾ ਨਹੀਂ ਬੋਲ ਰਿਹਾ, Punjab ਦੇ ਨੌਜਵਾਨ ਹਰ ਇੱਕ ਬੰਦਾ ਇਹ ਚਾਹੁੰਦਾ ਕਿ ਇਹ ਜਿਹੜਾ ਨਸ਼ਾ ਹੈ ਖਤਮ ਕੀਤਾ ਜਾਵੇ ਜੋ ਸਰਕਾਰਾਂ ਦੇ ਦੁਆਰਾ ਬਕਾਇਆ ਜਾਂਦਾ। Punjab ਦੇ ਨੌਜਵਾਨੀ ਅੰਦਰੋਂ ਇਹ ਚਾਹੁੰਦੀ ਹੈ ਕਿ ਅਸੀਂ ਸਿੱਖ ਪੰਥ ਗੁਰੂ ਗ੍ਰੰਥ ਦੇ ਨਾਲ ਜੁੜ ਕੇ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਛਕ ਕੇ ਨਾਲ ਜੁੜੀਏ। ਸੋ ਇਹ ਇਲੈਕਸ਼ਨ ਇੱਕ ਵੱਖਰੇ ਕਿਸਮ ਦੀ ਸਿੱਖ ਪੰਥ ਦੀ ਹੋਂਦ ਦੀ ਇਲੈਕਸ਼ਨ ਹੈ। ਇਹਦੇ ਲਈ ਅਸੀਂ ਰੋਪੜ ਤੋਂ ਚੱਲ ਕੇ ਖਡੂਰ ਸਾਹਿਬ ਸਾਹਿਬ ਕਿੱਥੇ ਜਿੱਥੇ ਮਰਜ਼ੀ ਸਾਨੂੰ ਲੈ ਕੇ ਜਾਣਾ ਪਵੇ, ਸਾਨੂੰ ਵੀਜ਼ਾ ਵੀ ਮਿਲਣ ਅਸੀਂ ਬਾਹਰ ਵੀ ਚਲੇ ਜਾਵਾਂਗੇ ਇਹੋ ਜਿਹੀਆਂ ਇਲੈਕਸ਼ਨਾਂ ਦੇ ਲਈ। ਸੋ ਇਹ ਸਾਡੇ ਲਈ ਬਹੁਤਾ ਦੂਰ ਨਹੀਂ ਹੈਗਾ।
ਬਾਈ ਜੀ, ਤੁਸੀਂ ਕੀ ਕਰਦੇ ਹੋ ਕਿੱਤੇ ਵਜੋਂ?
ਮੈਂ ਕਿੱਤੇ ਵਜੋਂ ਬਾਈ ਪ੍ਰੋਫੈਸ਼ਨ ਐਡਵੋਕੇਟ ਹਾਂ ਜੀ।
ਪਰ ਉਹ ਕਹਿੰਦੇ ਵੀ ਕਾਨੂੰਨ ਦੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਤਾਂ ਜੀ ਪਰਵਾਹ ਨਹੀਂ ਕੀਤੀ, ਕਾਨੂੰਨ ਦੀਆਂ ਧੱਜੀਆਂ ਉਡਾਤੀਆਂ, ਇਦਾਂ ਦੀ ਗੱਲਾਂ ਸੁਣਨ ਨੂੰ ਮਿਲਦੀਆਂ, ਤੁਸੀਂ ਐਡਵੋਕੇਟ ਹੋ ਕੇ ਨਾਲ ਚੱਲ ਪਏ।
ਦੇਖੋ, ਕੋਈ ਕਾਨੂੰਨ ਦੀ ਧੱਜੀ ਨਹੀਂ ਉਡਾਈ। ਉਹ ਬੜੇ ਸ਼ਾਂਤਮਈ ਢੰਗ ਦੇ ਨਾਲ, ਬੜੇ ਪਿਆਰ ਦੇ ਨਾਲ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਇੱਕ ਵੱਖਰੀ ਲਹਿਰ ਜੋ ਖਾਲਸਾ ਵਹੀਰ ਦੇ ਤੌਰ ਤੇ ਚਲਾ ਰਹੇ ਸੀਗੇ। ਕੋਈ ਉਹਨਾਂ ਵੱਲੋਂ ਕਾਨੂੰਨ ਦੀ ਧੱਜੀ ਨਹੀਂ ਉਡਾਈ ਗਈ। ਜੇ ਕਾਨੂੰਨ ਦੀਆਂ ਧੱਜੀਆਂ ਉਹ ਤਾਂ ਮੌਕੇ ਦੀਆਂ ਸਰਕਾਰਾਂ ਨੇ, ਜੋ ਜੋ ਅੱਜ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨੇ ਕਾਨੂੰਨ ਦੀ ਧੱਜੀ ਉਡਾਈ ਹੈ। ਜਦੋਂ ਕਿ Bhai Amritpal Singh ਜੀ ਨੇ ਜਦੋਂ ਮਰਜ਼ੀ ਕਿਹਾ ਕਿ ਮੈਨੂੰ ਜੇ ਕਿਸੇ ਨੇ ਗ੍ਰਿਫਤਾਰ ਕਰਨਾ, ਜੇ ਮੇਰੇ ਖਿਲਾਫ ਕੋਈ ਗੱਲ ਕਰਨੀ ਹੈ, ਮੇਰੇ ਨਾਲ ਬੈਠ ਕੇ ਗੱਲ ਕਰ ਲਿਓ। ਬਿਨਾਂ ਗੱਲ ਤੋਂ ਜਿਹੜਾ ਬੰਦਾ ਸਟੇਜਾਂ ਤੇ ਬੋਲਦਾ, ਉਹਨੂੰ ਬਿਨਾਂ ਗੱਲ ਤੋਂ ਚਾਰ ਹਜ਼ਾਰ ਕੰਪਨੀਆਂ ਲਾ ਕੇ Punjab ਦੇ ਵਿੱਚ ਇੰਨਾ Punjab ਦੇ ਉੱਤੇ ਚੱਕ ਕੇ ਉਹਨੂੰ ਬਿਨਾਂ ਗੱਲ ਤੋਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ। ਜੇ ਉਹਦੇ ਖਿਲਾਫ ਕੋਈ ਕਾਰਵਾਈ ਸੀ ਤਾਂ ਪਹਿਲਾਂ ਉਹਨੂੰ ਅਮਲ ਦੇ ਵਿੱਚ ਲਿਆਉਂਦੇ, ਕੋਈ ਇਨਕੁਆਇਰੀ ਕਰਦੇ, ਉਹਨਾਂ ਨੂੰ ਬੁਲਾਉਂਦੇ ਕਿ ਤੁਹਾਡੇ ਖਿਲਾਫ ਸਾਨੂੰ ਕੋਈ ਦਰਖਾਸਤ ਆਈ ਹੈ ਤੇ ਇਹ ਗੱਲ ਕਰਦੇ, ਪਰੰਤੂ ਨਹੀਂ। NSA, ਹੁਣ NSA ਇੱਕ ਸਾਲ ਦੇ ਤਿੰਨ ਮਹੀਨੇ ਦੇ ਲਈ NSA ਲੱਗਦੀ ਹੈ ਇੱਕ ਵਾਰੀ ਦੇ ਉੱਤੇ, ਉਸ ਨੂੰ ਐਕਸਟੈਂਡ ਕੀਤਾ ਜਾਂਦਾ, ਇੱਕ ਸਾਲ ਦੇ ਲਈ ਐਕਸਟੈਂਡ ਕੀਤਾ ਜਾ ਰਿਹਾ ਸਕਦਾ। ਹੁਣ ਇੱਕ ਸਾਲ ਤੋਂ ਭਾਈ ਸਾਹਿਬ ਅੰਦਰ ਸੀ, ਗਵਰਨਮੈਂਟ ਨੂੰ ਐਸਾ ਕਿਹੜਾ ਉਹਨਾਂ ਨੇ ਅੰਦਰ ਬੈਠਿਆਂ ਨੇ ਇਹੋ ਜਿਹੇ ਕਿਹੜੇ ਸ਼ਬਦ ਬੋਲ ਦਿੱਤੇ ਕਿ ਕੀ ਉਹਨਾਂ ਨੂੰ ਡਰ ਸੀ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਦੁਬਾਰਾ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ। ਇੰਨੇ ਲੋਕ ਉਰੇ ਧਰਮ ਨੂੰ ਲੈ ਕੇ ਹੋਰ ਅਨੇਕਾਂ ਹੀ ਚੀਜ਼ਾਂ ਨੂੰ ਲੈ ਕੇ ਅਪਸ਼ਬਦ ਬੋਲਦੇ ਨੇ, ਬਹੁਤ ਜਿਹੜੀਆਂ ਅਸ਼ਲੀਲ ਗੱਲਾਂ ਹੁੰਦੀਆਂ, ਉਹਨਾਂ ਨੂੰ ਕਦੇ ਇਦਾਂ ਦੀਆਂ ਚੀਜ਼ਾਂ ਨਹੀਂ ਲੱਗਦੀਆਂ। ਐਂਟੀ ਨੈਸ਼ਨ ਗੱਲਾਂ ਹੋਰ ਇੰਨੇ ਲੋਕੀ ਬੋਲਦੇ ਨੇ, ਉਹਨਾਂ ਦੇ ਖਿਲਾਫ ਕੋਈ ਨਹੀਂ। ਕੇਵਲ ਤੇ ਕੇਵਲ ਜਿਹੜਾ ਬੰਦਾ ਸਿੱਖ ਪੰਥ ਦੀ ਗੱਲ ਕਰਦਾ ਉਹਨੂੰ ਹੀ ਕਿਵੇਂ ਇਦਾਂ ਡੱਕਿਆ ਜਾਂਦਾ। ਇਹ ਸਾਰੇ ਲੋਕ ਜਾਣਦੇ ਨੇ ਕਿ ਜੋ ਰਾਜਨੀਤਿਕ ਧਿਰਾਂ ਨੇ, ਜੋ ਸਰਕਾਰਾਂ ਨੇ, ਉਹ ਚਾਹੁੰਦੀਆਂ ਨੇ ਉਹ ਪੰਜਾਬੀ ਨੂੰ, ਪੰਜਾਬੀਅਤ ਨੂੰ ਅਤੇ ਸਿੱਖ ਧਰਮ ਦੇ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਸਾਨੂੰ ਨਸ਼ੇ ਦੇ ਕੇ, ਸਾਡੀਆਂ ਜ਼ਮੀਨਾਂ ਵਿਕਵਾ ਕੇ ਸਾਡੇ ਕਿਰਦਾਰਾਂ ਨੂੰ ਖਰੀਦ ਰਹੀਆਂ ਨੇ।
ਬਹੁਤ ਸਾਰੇ ਵਿਰੋਧੀ ਜਿਹੜੇ ਹੈਗੇ ਉਹਨਾਂ ਦੇ, ਉਹ ਇਹ ਕਹਿੰਦੇ ਵੀ NSA ਕਿਹੜਾ ਟੁੱਟ ਜੂਗੀ ਫਿਰ ਇਦਾਂ, ਜੇ ਜਿੱਤ ਵੀ ਗਏ ਫਿਰ ਬਾਹਰ ਆ ਹੀ ਨਹੀਂ ਸਕਦੇ, ਕੋਈ ਪ੍ਰਾਵਧਾਨ ਹੀ ਨਹੀਂ ਹੈਗਾ ਕਾਨੂੰਨ 'ਚ ਹੈਗਾ ਕੋਈ ਇਦਾਂ ਜੀ?
ਦੇਖੋ, NSA ਕੋਈ ਕੋਈ ਇਦਾਂ ਦੀ ਧਾਰਾ ਨਹੀਂ ਹੈਗੀ, ਕੋਈ ਇਦਾਂ ਦਾ ਕਾਨੂੰਨ ਨਹੀਂ ਹੈਗਾ ਕਿ ਉਹਨਾਂ ਉੱਤੇ ਕੋਈ ਇਹ ਜੁਰਮ ਹੈ ਕੀਤਾ। NSA ਇੱਕ ਡੱਕਿਆ ਜਾਂਦਾ, ਇੱਕ ਰਸਟੇਨਿੰਗ ਆਰਡਰ ਹੈ। NSA ਜੇ ਬਾਦਲਾਂ ਦੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ ਵੀ ਲੱਗੀ ਸੀ ਤਾਂ ਉਹਨਾਂ ਨੂੰ ਵੀ ਡੱਕਿਆ ਗਿਆ ਸੀ, ਪਰੰਤੂ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਗਿਆ। ਕੁਝ NSA ਲਵਾ ਕੇ ਕਿਸੇ ਕਿਲਿਆਂ ਦੇ ਵਿੱਚ, ਕਿਸੇ ਰੈਸਟੋਰੈਂਟਾਂ ਦੇ ਵਿੱਚ ਵੀ ਡੱਕੇ ਜਾਂਦੇ ਆ।
ਉਹ ਕਹਿੰਦੇ ਜੀ ਅਸੀਂ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਸਾਲ ਲਾਏ, ਅਸੀਂ ਤਾਂ ਕਦੀ ਰੌਲਾ ਨਹੀਂ ਪਾਇਆ ਵੀ ਸਾਨੂੰ ਬਾਹਰ ਕੱਢੋ। ਕਹਿੰਦੇ ਇੱਕ ਸਾਲ 'ਚ ਚੀਕਾਂ ਮਾਰਨੀ ਇਹਨਾਂ ਨੇ ਜੀ।
ਦੇਖੋ, ਫਰਕ ਹੈ, ਇੱਕ ਬੰਦੇ ਨੂੰ ਜੇਲ੍ਹ ਦੇ ਵਿੱਚ ਬਹੁਤ ਤਰੀਕੇ ਦੇ ਤਰੀਕੇ ਦੇ ਨਾਲ ਬੰਦੇ ਨੂੰ ਡੱਕਿਆ ਜਾਂਦਾ ਹੁੰਦਾ। ਜੇਲ੍ਹ ਦੇ ਵਿੱਚ ਗੰਦਾ ਖਾਣਾ ਦੇਣਾ, ਤੰਬਾਕੂ ਵਾਲਾ ਖਾਣਾ ਦੇਣਾ, ਇੱਕ ਸਿੱਖ ਧਰਮ ਨੂੰ ਦੇ ਦੇ ਉੱਤੇ ਰਾਹ ਉੱਤੇ ਚੱਲਣ ਵਾਲੇ ਨੂੰ ਜੇਕਰ ਤੰਬਾਕੂ ਵਾਲਾ ਖਾਣਾ ਦਿੱਤਾ ਜਾਊਗਾ ਤਾਂ ਉਹ ਬੋਲੂਗਾ ਹੀ, ਉਹ ਮੁੜ ਮੁੜ ਕੇ ਭੁੱਖ ਹੜਤਾਲ ਕਰੂਗਾ ਹੀ। ਤੰਬਾਕੂ ਖਾ ਤੰਬਾਕੂ ਵਾਲੇ ਖੇਤ 'ਚ ਤਾਂ ਗੁਰੂ ਦਾ ਘੋੜਾ ਨਹੀਂ ਲੰਘਿਆ ਤੇ ਇੱਕ ਸਿੱਖ ਤੰਬਾਕੂ ਕਿਵੇਂ ਲੈ ਸਕਦਾ? ਸੋ ਇਦਾਂ ਦੀਆਂ ਗੱਲਾਂ ਕਈ ਜਿਹੜੇ ਕਹਿੰਦੇ ਨੇ, ਹੁਣ ਉਹਨਾਂ ਬਾਰੇ ਜੇਕਰ ਪਤਾ ਲੱਗੇ ਕਿ ਕਿੱਥੇ ਜਾ ਕੇ ਰਹੇ ਨੇ, ਕਿਹੜੀਆਂ ਜੇਲ੍ਹਾਂ 'ਚ ਰਹੇ ਨੇ, ਉਹਨਾਂ ਦਾ ਇੱਕ ਇੱਕ ਦਿਨ ਕਿਵੇਂ ਬੀਤਿਆ, ਇਹ ਪਤਾ ਹੋਵੇ ਨਾ ਤਾਂ ਗੱਲ ਹੋ ਸਕਦੀ ਹੈ।
ਪਰ ਲੋਕ ਕਹਿੰਦੇ ਜੀ ਮੰਡੀ ਕਈ ਕਈ ਬੰਦੇ ਇੱਦਾਂ ਕਹਿੰਦੇ ਮੰਡੀਰ ਮਗਰ ਲੱਗੀ ਹੋਈ ਆ, ਸੋਸ਼ਲ ਮੀਡੀਆ ਤੇ ਹਵਾ ਹੈ, ਜਿੱਤ ਜੁੱਤ ਕੋਈ ਨਹੀਂ ਮਿਲਣੀ, ਅਜਿਹੀਆਂ ਗੱਲਾਂ ਹੀ ਪ੍ਰਚਾਰੀਆਂ ਜਾ ਰਹੀਆਂ ਜੀ।
ਦੇਖੋ, ਇਹ ਤਾਂ ਆਉਣ ਵਾਲੀ ਚਾਰ ਤਰੀਕ ਨੂੰ ਸਾਹਮਣੇ ਆ ਜਾਣਾ। ਮੈਂ ਉਰੇ ਰਹਿ ਕੇ ਦੇਖਿਆ ਲੋਕਾਂ ਦੇ ਵਿੱਚ ਜੋ ਲੋਕ ਨਾਲ ਨੇ ਉਹ ਤਾਂ ਕੇਵਲ ਨਾਲ ਹੀ ਨੇ, ਇਸ ਤੋਂ ਦਸ ਗੁਣਾ ਲੋਕ ਜਿਹੜੇ ਦਿਲਾਂ ਦੇ ਵਿੱਚ ਇਸ ਚੀਜ਼ ਦੀ ਉਤਸੁਕਤਾ ਦੇ ਨਾਲ ਉਡੀਕ ਕਰ ਰਹੇ ਆ ਕਿ ਕਦੋਂ ਇੱਕ ਤਰੀਕ ਆਉਂਦੀ ਹੈ ਤੇ ਅਸੀਂ ਕਦੋਂ ਬਾਈ ਸੀਰੀਅਲ ਨੰਬਰ ਬਾਈ ਦਾ Bhai Amritpal Singh ਚੋਣ ਨਿਸ਼ਾਨ ਮਾਈਕ ਦਾ ਬਟਨ ਦੱਬ ਕੇ ਇਹ ਸਰਕਾਰ ਨੂੰ ਦੱਸ ਦਈਏ ਕਿ ਕਿ ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਮੌਕੇ ਦੇ ਜੋ Bhai Amritpal Singh ਆ ਉਹਨਾਂ ਦੇ ਨਾਲ।
ਸੋ ਬਿਲਕੁਲ ਰੂਪਨਗਰ ਤੋਂ ਚੱਲ ਕੇ ਕਈ ਸੌ ਕਿਲੋਮੀਟਰ ਦੂਰ ਤੋਂ ਚੱਲ ਕੇ ਖਡੂਰ ਸਾਹਿਬ ਇਹ ਨੌਜਵਾਨ Bhai Amritpal Singh ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚਿਆ। ਸੋ ਲੰਬੀ ਵੱਡੀ ਰੈਲੀ ਜਿਹੜੀ ਹੈਗੀ ਹੈ ਜੀ ਉਹ ਕੱਢੀ ਜਾ ਰਹੀ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਤਸਵੀਰਾਂ ਦਿਖਾ ਦਿਆਂ ਤਾਂ ਸਾਰੀ ਸੜਕ ਇਹਨਾਂ ਝੰਡਿਆਂ ਦੇ ਨਾਲ ਹੀ ਭਰੀ ਹੋਈ ਦਿਖਾਈ ਦੇ ਰਹੀ ਹੈ ਤੇ ਇੱਕ ਜੋ Road Show ਹੈ ਉਹ ਕੱਢਿਆ ਜਾ ਰਿਹਾ। ਹਾਂਜੀ ਬਜ਼ੁਰਗੋ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ, ਸਿੱਖੀ ਤੇ ਅਣਖ ਦੀ ਇਹ ਗੱਲ ਹੈ, ਇਹ ਹੋਰ ਕੋਈ ਗੱਲ ਨਹੀਂ, ਸਾਰੇ ਧਰਮਾਂ ਤੋਂ ਉੱਪਰ ਦੇ ਧਰਮਾਂ ਦੀ ਗੱਲ ਹੈ।
ਉਹ ਕਹਿੰਦੇ ਜੀ ਨਵੇਂ ਨਵੇਂ ਪੰਥਕ ਬਣੇ ਆ ਜੀ।
ਬਿਲਕੁਲ ਨਹੀਂ, ਨਵੇਂ ਪੰਥਕ ਨਹੀਂ, ਇਹੀ ਪੰਥਕ ਅਸਲੀ ਹੈ, ਬਾਕੀ ਸਭ ਝੂਠੇ ਆ। ਅੱਜ ਮਨਜੀਤ ਸਿੰਘ ਵੀ ਅਸਤੀਫਾ ਦੇ ਕੇ ਆਏ, ਐਮਸੀ ਦਾ ਜਿਹੜਾ ਆਪਣੇ ਸ਼੍ਰੋਮਣੀ ਕਮੇਟੀ ਦਾ ਮੈਂਬਰ। ਸਾਰੀ ਜਨਤਾ ਅੰਮ੍ਰਿਤਪਾਲ ਦੇ ਨਾਲ ਹੈ, ਬੀਬੀਆਂ ਨਾਲ ਹੈ, ਇਹ ਗੁਪਤ ਵੋਟ ਪੈਣੀ ਆ।
ਪਤਾ ਜੀ ਆਪਣੇ ਡਿਬਰੂਗੜ੍ਹ ਵਾਲੇ ਬਾਬਾ ਜੀ ਕਹਿ ਕਹਿ ਕੇ ਸੰਬੋਧਿਤ ਕਰਦੇ ਆ ਜੀ, ਬੈਂਕ ਕੱਸੇ ਜਾ ਰਹੇ ਆ।
ਬਿਲਕੁਲ ਗਲਤ ਕਰ ਰਹੇ, ਝੂਠਾ ਪ੍ਰਚਾਰ ਕਰ ਰਹੇ, ਵਿਰਸੇ ਵਲਟੋਹੇ ਵਰਗੇ ਗੰਦ ਲੋਕ ਜਿਹੜੇ ਸ਼੍ਰੋਮਣੀ ਕਮੇਟੀ 'ਚ, ਜਿਹੜੇ ਸ਼੍ਰੋਮਣੀ ਅਕਾਲੀ ਦਲ 'ਚ ਗਿਆ।
ਉਹ ਕਹਿੰਦੇ ਸਾਡੀਆਂ ਕੁਰਬਾਨੀਆਂ ਜੀ, ਤੁਸੀਂ ਗੰਦ ਕਹਿ ਕੇ ਸੰਬੋਧਨ ਕਰੀ ਜਾਂਦੇ।
ਬਿਲਕੁਲ ਕੁਰਬਾਨੀ ਹੁਣ ਦੱਸੇ, ਤੇਰੀ ਕੁਰਬਾਨੀ ਕਿ ਹੱਥ ਖੜੇ ਕਰਕੇ ਆਉਣਾ, ਸੰਤਾਂ ਨੂੰ ਛੱਡਣਾ। ਸੰਤਾਂ ਦੇ ਕਿਹਾ ਜਿੱਦੇ ਦਰਬਾਰ ਸਾਹਿਬ ਤੇ ਅਟੈਕ ਹੋਇਆ, ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਇਹ ਖਾਲਿਸਤਾਨ ਦੀ ਮੰਗ ਕੀਤੀ ਇਹਨਾਂ ਨੇ ਕਿਤੇ? ਉਹਨਾਂ ਦੀ ਸਪੀਚਾਂ ਪੜ੍ਹੋ। ਇਹ ਬੰਦਾ ਨਾਲ ਸੀ ਜਿਹਦੇ ਖਾਲਿਸਤਾਨ ਦੇ ਜਿਹਦੇ ਦਰਬਾਰ ਸਾਹਿਬ ਅਟੈਕ ਹੋਇਆ, ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਤਾਂ ਆਪਣੀਆਂ ਵਜ਼ੀਰੀਆਂ ਮੰਨਦੇ ਰਹੇ। ਇਹਦੇ ਕੋਲ ਕੀ ਸੀ ਜਾਇਦਾਦ, ਅੱਜ ਕੀ ਹੈ? ਇਹਦੇ ਭਰਾ ਚਾਰ ਕੁੜੀ, ਉਹਨਾਂ ਦੇ ਵਿਆਹ ਨਹੀਂ ਹੋਏ। ਇਹ ਇਹਦੇ ਕੋਲ ਜਾਇਦਾਦ ਕਿੱਥੋਂ ਆਈ?
ਤੁਸੀਂ ਇੰਨਾ ਕੁਝ ਕਿੱਦਾਂ ਜਾਣਦੇ ਹੋ ਜੀ? ਕੋਈ ਤੱਥ ਵੀ ਹੈਗੇ ਆ?
ਮੈਂ ਮੈਂ ਹਾਂ, ਤੱਥ ਹੈਗੇ ਇਹਨਾਂ ਦੇ, ਸਾਰੇ ਤੱਥ ਹੈਗੇ ਸਾਡੇ ਕੋਲੇ, ਅਸੀਂ ਪੇਸ਼ ਕਰਦੇ ਹਾਂ।
ਸੋ ਸੋ ਬਿਲਕੁਲ ਸੋ ਬਿਲਕੁਲ ਇੱਥੇ ਜਿੱਥੇ ਨੌਜਵਾਨ ਉਸ ਕਾਫਲੇ ਦੇ ਵਿੱਚ ਜਾ ਰਹੇ ਆ ਤਾਂ ਬਜ਼ੁਰਗ ਵੀ ਨਾਲ ਇਸੇ ਤਰ੍ਹਾਂ Bhai Amritpal Singh ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਆਉਣ ਵਾਲੀ ਇੱਕ ਤਰੀਕ ਨੂੰ ਜਿੱਥੇ ਵੋਟਾਂ ਪੈਣੀਆਂ ਤਾਂ ਚਾਰ ਤਰੀਕ ਨੂੰ ਨਤੀਜੇ ਵੀ ਆ ਜਾਣੇ ਤੇ ਨਤੀਜੇ ਤੈਅ ਕਰਨਗੇ ਕਿ ਖਡੂਰ ਸਾਹਿਬ ਦੇ ਲੋਕ ਜਿੱਤ ਕਿਸ ਦੀ ਝੋਲੀ ਪਾਉਂਦੇ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.